ਇਲੈਕਟ੍ਰੋਨਿਕ ਮੀਡੀਆ ਵੀ ਆ। ਪੂਰੇ ਪੰਜਾਬ ਦੇ ਜਿਹੜੇ ਬੰਦੇ ਆ, ਵੱਖ-ਵੱਖ ਜ਼ਿਲ੍ਹਿਆਂ 'ਚ ਇੱਕ ਇੱਕ ਦੋ ਦੋ ਆ, ਉਹਨਾਂ ਨੂੰ ਤੁਸੀਂ ਅਧਿਕਾਰ ਦੇਣੇ ਆ ਵੀ ਇਹ ਬਾਕੀ ਮੈਂਬਰ ਆਉਣ ਵਾਲੀ ਕਾਨੂੰਨੀ ਲੜਾਈ ਲੜਨ ਲਈ ਇਹ ਬੰਦੇ ਚੁਣਨਗੇ। ਸੋ ਜਿਹੜੇ ਕਾਨੂੰਨੀ ਲੜਾਈ ਬਹੁਤ ਹੀ ਸਤਿਕਾਰਯੋਗ ਆ, ਕਿਉਂਕਿ ਇੱਕ ਵਾਰੀ ਬਾਈ ਜੀ ਕਬੱਡੀ ਪਲੇਅਰ, ਸਿੰਗਰ, ਧਾਰਮਿਕ ਸ਼ਖਸੀਅਤਾਂ ਜਿਨ੍ਹਾਂ ਨੇ ਉਤਸ਼ਾਹ ਭਰਿਆ ਵੀ ਅੱਜ ਦੇ ਦਿਨ ਤੇ ਆਓ ਤੇ ਆਉਣ ਵਾਲੇ ਸਮੇਂ ਤੇ ਚਾਹੇ ਬੱਬੂ ਮਾਨ ਸਾਹਿਬ ਆ, ਚਾਹੇ ਵਿਰਕ ਸਾਹਿਬ ਆ, ਚਾਹੇ ਪ੍ਰੇਮ ਝਨੇਰਾ ਵਾਲਾ ਆਇਆ ਹੋਇਆ ਵਾ, ਕਬੱਡੀ ਦੇ ਵੱਡੇ ਵੱਡੇ ਮੱਲ ਇਸ ਵਿਰਾਸਤੀ ਖੇਡ ਨੂੰ ਉੱਚਾ ਚੱਕਣ ਲਈ ਬਾਈ ਜੀ ਇੱਕ ਵਾਰੀ ਉਹਨਾਂ ਦੇ ਨਾਂ ਤੇ ਤਾੜੀ ਮਾਰ ਦਿਓ।
ਬਾਈ ਬਹੁਤ ਜ਼ਿਆਦਾ ਨਜਾਇਜ਼ ਹੀ ਇਕੱਠ ਆ ਬਹੁਤ, ਜਿੱਥੇ ਤੱਕ ਨਿਗਾਹ ਜਾਂਦੀ ਹੈ ਨਹੀਂ ਇਕੱਠ ਹੀ ਇਕੱਠ ਦੇਖਦਾ।
ਤਾੜੀ ਖੁੱਲ ਕੇ ਨਹੀਂ ਵੱਜੀ, ਜਦੋਂ ਫਿਰ ਭੰਗੜੇ ਪੈਂਦੇ ਆ ਉਹ ਤਾੜੀ। ਬੋਲੇ ਸੋ ਨਿਹਾਲ, ਸੋ ਨਿਹਾਲ। ਹੁਣ ਇਹ ਗੱਲਾਂ ਗੌਰ ਨਾਲ ਸੁਣ ਲਿਓ, ਕਿਉਂਕਿ ਆਉਣ ਵਾਲੀ ਜਿਵੇਂ ਆਪਾਂ ਸਰਕਾਰ ਬਣਾਉਂਦੇ ਆ ਨਾ, ਇਹ ਪੰਜਾਬ ਦੀ ਜਾਣ ਵਾਲੀ ਸਰਕਾਰ ਬਣਾਉਣਗੇ ਇਹ ਬੰਦੇ, ਤੇ ਇਹਨਾਂ ਤੋਂ ਤੁਸੀਂ ਪ੍ਰਵਾਨਗੀ ਹੱਥ ਖੜੇ ਕਰਕੇ ਦੇਣੀ ਆ। ਸੋ ਬਹੁਤ ਹੀ ਸਤਿਕਾਰਯੋਗ ਮੋਗੇ ਤੋਂ ਕਾਕਾ ਫਤਿਹਗੜ੍ਹ ਸਾਹਿਬ, ਇਹ ਜਿਹੜੇ ਇਹ ਕਮੇਟੀ ਚੁਣਨਗੇ, ਇਹ ਅਧਿਕਾਰ ਤੁਸੀਂ ਇਹਨਾਂ ਨੂੰ ਦੇਣੇ ਆ ਬਾਹਾਂ ਖੜੀਆਂ ਕਰਕੇ। ਇਹ ਖੁਦ ਮੈਂਬਰ ਨਹੀਂ ਬਣਨਾ, ਇਹਨਾਂ ਨੇ ਮੈਂਬਰ ਚੁਣਨੇ ਆ ਕੇ ਵਰਕ ਵਾਲੇ ਬੰਦੇ ਆਪਣੇ ਆਪਣੇ ਜ਼ਿਲ੍ਹੇ ਤੋਂ। ਮੋਗਾ ਕਾਕਾ ਬਾਈ ਜੀ ਫਤਿਹਗੜ੍ਹ ਤੋਂ, ਸ਼੍ਰੀ ਮੁਖ ਪਹਿਲਾਂ ਸਾਰੇ ਬੋਲ ਦਈਏ, ਫਿਰ ਆਪਾਂ ਸਾਰਿਆਂ ਦੀ ਇਕੱਠੀ ਕਿਸੇ ਦਾ, ਕਿਉਂਕਿ ਪ੍ਰਵਾਨਗੀ ਤਾਂ ਜਦੋਂ ਸੂਝਵਾਨ ਲੋਕਾਂ ਨੇ ਦੇਤੀ ਤਾਂ ਜਕਾਰੇ ਛੱਡ ਹੀ ਦੇਣੇ ਆ। ਸ਼੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਜੰਟਾ ਬਾਈ ਜੀ ਗੁਰਜੀ ਗੁਰਜੰਟ ਆਲਮਗੜ੍ਹ ਬਠ ਆਲਮ ਵਾਲਾ, ਬਠਿੰਡੇ ਤੋਂ ਸਰਦਾਰ ਪ੍ਰਿਤਪਾਲ ਸਿੰਘ ਜੀ ਪੀਰਕੋਟ, ਲੁਧਿਆਣੇ ਤੋਂ ਸਰਦਾਰ ਜੱਗਾ ਸਿੰਘ ਜੀ ਕਿਲਾ ਰਾਏਪੁਰ, ਮਾਨਸਾ ਤੋਂ ਉਸਤਾਦ ਮਿੱਕੀ ਸਿੰਘ ਜੀ, ਰਾਜਵਿੰਦਰ ਸਿੰਘ ਜੀ ਗਾਮੀਵਾਲ, ਸੰਗਰੂਰ ਤੋਂ ਕੁਲਦੀਪ ਸਿੰਘ ਜੀ ਬੱਲੂ ਮੋੜ, ਇਹ ਸਾਰੇ ਉਸਤਾਦ ਲੋਕ ਨੇ। ਸਰਦਾਰ ਸਰਬਜੀਤ ਸਿੰਘ ਜੀ ਖਾਲਸਾ ਮੋਹਾਲੀ ਤੋਂ, ਫਰੀਦਕੋਟ ਤੋਂ ਬਹੁਤ ਹੀ ਸਤਿਕਾਰਯੋਗ ਡਾਕਟਰ ਸੁਖਦੇਵ ਸਿੰਘ ਜੀ, ਫਿਰੋਜ਼ਪੁਰ ਤੋਂ ਜੱਗਾ ਬਰਾੜ ਫੇਰੂਕੇ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਰਵਿੰਦਰ ਸਿੰਘ ਜੀ ਸ਼ਾਂਤੀ ਚੋਲਾ ਸਾਹਿਬ, ਸਰਦਾਰ ਅਮਰਵੀਰ ਸਿੰਘ ਜੀ ਗੁੰਮਟੀ ਤੋਂ, ਸਰਦਾਰ ਬਲਜੀਤ ਸਿੰਘ ਜੀ ਨਲਕਲ।